ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ, ਮਸਲੀਨ ਦੇ ਸੂਟ ਬਣੇ ਹੋਏ ਨੇ, ਨਾਲ ਦੁਪੱਟੇ ਵੀ ਮਸਲੀਨ ਦੇ ਹੀ ਆਉਣਗੇ। ਨੈਕ ਦੇ ਵਰਕ ਆਏਗਾ, ਬਾਟਮ ਦੇ ਉੱਤੇ ਪੈਚ ਵਰਕ ਲੱਗਾ ਹੋਇਆ ਤੇ ਲੈਸਾਂ ਲਗਾਉਣ ਦੀ ਲੋੜ ਨਹੀਂ ਹੈਗੀ, ਲੈਸਾਂ ਲੱਗੀਆਂ ਹੋਈਆਂ ਨੇ ਸੂਟ ਦੇ ਉੱਪਰ, ਸ਼ਰਟ ਤੇ ਬਾਟਮ ਤੇ। ਇਹ ਵਾਲੇ ਆਉਣਗੇ ਜੀ, ਪਿਓਰ ਸਿਲਕ ਟਿਸ਼ੂ ਦੇ ਉੱਤੇ ਸੂਟ ਬਣਿਆ ਹੋਇਆ, ਹੈਂਡ ਵਰਕ ਦਾ ਸੂਟ ਹੈ, ਟੋਟਲੀ ਹੈਂਡ ਵਰਕ ਦਾ। ਤੇ ਇਹ ਵਾਲੇ ਕਰੇਪ ਦੇ ਸੂਟ ਨੇ, ਇਹ ਪਰ ਮੀਟਰ ਦੇ ਅਕੋਰਡਿੰਗ ਮਿਲਦੇ ਆ ਤੇ ਤੁਸੀਂ ਇਹਨਾਂ ਨੂੰ ਸ਼ਰਟ ਦਾ ਓਨਲੀ ਕੱਪੜਾ ਵੀ ਲੈ ਸਕਦੇ ਹੋ, ਨਾਲ ਬਾਟਮ ਵੀ ਮੈਚਿੰਗ ਕਰਵਾ ਕੇ ਲੈ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਤੇ ਇਹਨਾਂ ਨੂੰ ਤੁਸੀਂ ਵਿਦਆਊਟ ਦੁਪੱਟਾ ਨੇ। ਇਹ ਵਾਲੇ ਸੂਟ ਆਉਣਗੇ ਜੀ ਵਿਸਕੋਸ ਦੇ ਤੇ ਇਹਨਾਂ ਦੇ ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਇਹ ਵਾਲਾ ਟਿਸ਼ੂ ਦਾ ਸੂਟ ਹੈਗਾ, ਟਿਸ਼ੂ ਸ਼ਿਮਰ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਬਾਟਮ ਵਰਕ ਵੀ ਆਏਗਾ। ਤੇ ਇਹ ਵਾਲੇ ਉਪਾੜਾ ਦੇ ਉੱਤੇ ਸ਼ਰਾਰਾ ਸੂਟ ਬਣਿਆ ਹੋਇਆ, ਤੁਸੀਂ ਇਹ ਸਲੀਵਸ ਵਰਕ ਆਏਗਾ। ਇਹ ਵਾਲਾ ਵਾਈਟ ਕਲਰ ਦੇ ਵਿੱਚ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਸ਼ਿਮਰ ਦਾ, ਤੇ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਵੀ ਸ਼ਿਮਰ ਦੇ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਨੇ, ਨਾਲ ਦੁਪੱਟੇ ਚਿਨੌਨ ਦੇ ਰਹਿਣਗੇ, ਉੱਤੇ mirror work and hand work ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਤੇ ਇਹ ਵਾਲੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਨੇ, ਸ਼ਿਮਰ ਦੇ ਆਉਣਗੇ ਸੂਟ, ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਹੈਂਡ ਵਰਕ ਦੇ ਸੂਟ ਨੇ, ਪਾਰਟੀ ਵੇਅਰ ਕਲੈਕਸ਼ਨ ਹੈ, ਜਲਦੀ ਤੋਂ ਜਲਦੀ ਆਰਡਰ ਕਰੋ, ਲਿਮਟਿਡ ਜਿਹਾ ਸਟਾਕ ਹੁੰਦਾ ਹੈ ਇਹ ਵਾਲਾ। Thank you so much video ਦੇਖਣ ਲਈ, ਧੰਨਵਾਦ।